ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜੋ ਸਿੱਖ ਕੌਮ ਦੇ ਬਹੁਤ ਹੀ ਮਹਾਨ ਸ਼ਹੀਦ, ਸ਼ਹੀਦ ਭਾਈ ਹਾਠੂ ਸਿੰਘ ਜੀ, ਸ਼ਹੀਦ ਭਾਈ ਬਾਗੜ ਸਿੰਘ ਜੀ। ਜਿਸ ਵੇਲੇ ਸਤਾਰਾਂ ਸੌ ਇਕਾਹਠ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਪਾਣੀਪਤ ਦੇ ਮੈਦਾਨ ਦੇ ਵਿੱਚ ਮਰਹੱਟਿਆਂ ਨੂੰ ਹਰਾ ਕੇ ਵਾਪਸ ਪਰਤ ਰਿਹਾ ਸੀ, ਜਦੋਂ ਇਹ ਵਾਪਸ ਜਾ ਰਿਹਾ ਤੇ ਗੋਇੰਦਵਾਲ ਦੇ ਪੱਤਣ ਤੇ ਜਿਸ ਵੇਲੇ ਪਹੁੰਚਦਾ ਹੈ ਤੇ ਸਿੱਖਾਂ ਨੇ ਇਹਦੇ ਤੇ ਹਮਲਾ ਕਰਕੇ ਇਹਦੇ ਕੋਲੋਂ ਕਾਫੀ ਸਾਰਾ ਮਾਲ ਅਸਬਾਬ ਜਿਹੜਾ ਖੋਹ ਲਿਆ। ਅਬਦਾਲੀ ਹਜੇ ਤੱਕ ਸਿੱਖਾਂ ਦੀ ਸ਼ਕਤੀ ਨੂੰ ਚੰਗੀ ਤਰ੍ਹਾਂ ਜਾਣਦਾ ਨਹੀਂ ਸੀ। ਜਦੋਂ ਇਹ ਆਪਣੇ ਦੇਸ਼ ਕਾਬਲ ਨੂੰ ਪਰਤ ਰਿਹਾ, ਇਹਨੇ ਜਾਣ ਤੋਂ ਪਹਿਲਾਂ ਸੋਚਿਆ, ਕੁਝ ਸਮਾਂ ਇਹ ਲਾਹੌਰ ਠਹਿਰਿਆ, ਲਾਹੌਰ ਟਿਕਣ ਦਾ ਪ੍ਰੋਗਰਾਮ ਬਣਾਇਆ। ਇਹਨੇ ਲਾਹੌਰ ਤੋਂ ਹੀ ਆਪਣੀਆਂ ਕੁਝ ਕੁ ਫੌਜਾਂ ਜਿਹੜੀਆਂ ਨੇ ਸਿੱਖਾਂ ਨੂੰ ਕੁਚਲਣ ਵਾਸਤੇ ਭੇਜੀਆਂ। ਇਹ ਇੰਨਾ ਕੁ ਡਰਿਆ ਹੋਇਆ ਸੀ ਵੀ ਜਿਹੜੀ ਫੌਜ ਮਰਹੱਟਿਆਂ ਨੂੰ ਜਿਹੜਾ ਅਬਦਾਲੀ ਪਾਣੀਪਤ ਦੇ ਮੈਦਾਨ 'ਚ ਹਰਾ ਕੇ ਆ ਰਿਹਾ, ਉਹਦੀ ਫੌਜ ਦੇ ਉੱਤੇ ਕਿਹਨੇ ਹਮਲਾ ਕਰ ਦਿੱਤਾ, ਮੁੱਠੀ ਭਰ ਸਿੰਘ ਜਿਹੜੇ ਨੇ। ਇਹਨੇ ਆਪਣੀਆਂ ਫੌਜਾਂ ਜਦੋਂ ਭੇਜੀਆਂ ਤੇ ਇਹਦੀਆਂ ਫੌਜਾਂ ਨੇ ਵੀ ਆ ਕੇ ਦੱਸਿਆ, ਜਦੋਂ ਇਹਦੀਆਂ ਫੌਜਾਂ ਵਾਪਸ ਆਈਆਂ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਇਹ ਸਿੱਖ ਜਿਹੜੇ ਨੇ ਆਪਣੇ ਗੁਰੂ ਨੂੰ ਬੜਾ ਪਿਆਰ ਕਰਦੇ ਨੇ, ਇਹ ਆਪਣੇ ਧਰਮ ਦੇ ਲਈ ਆਪਣੀ ਜਾਨ ਵੀ ਵੱਡੀ ਤੋਂ ਵੱਡੀ ਕੁਰਬਾਨੀ ਜਿਹੜੀ ਉਹ ਵੀ ਦੇ ਦਿੰਦੇ ਨੇ, ਹਰ ਵੇਲੇ ਕੁਰਬਾਨੀ ਦੇਣ ਵਾਸਤੇ ਤਿਆਰ ਰਹਿੰਦੇ ਨੇ। ਇਹ ਬੜੇ ਹੀ ਸਿੰਘ ਜਿਹੜੇ ਨੇ ਬੜੇ ਨਿਰਭੈ ਨੇ, ਇਹ ਗਿਣਤੀ ਮਿੰਤੀ ਦੇ ਚੱਕਰਾਂ ਦੇ ਵਿੱਚ ਨਹੀਂ ਪੈਂਦੇ, ਇਹਨਾਂ ਨੂੰ ਜਿੰਨੀਆਂ ਵੀ ਕੁਰਬਾਨੀਆਂ ਦੇਣੀਆਂ ਪੈਣ ਇਹ ਓਨੀਆਂ ਹੀ ਕੁਰਬਾਨੀਆਂ ਦੇ ਦਿੰਦੇ ਨੇ, ਇਹ ਬੜੇ ਵੱਡੇ ਯੋਧੇ ਨੇ। ਸੋ ਭਾਈ ਹਾਠੂ ਸਿੰਘ ਤੇ ਭਾਈ ਬਾਗੜ ਸਿੰਘ ਦਾ ਪਿੰਡ ਲਾਹੌਰ ਦੇ ਕੋਲ ਹੀ ਕਾਹਨਾ ਕਾਸ਼ਾ ਪਿੰਡ ਸੀ। ਇਸ ਪਿੰਡ ਦੇ ਰਹਿਣ ਵਾਲੇ ਦੋ ਸੂਰਮੇ ਬੜੇ ਬਹਾਦਰ ਦੋਵੇਂ ਸਿੰਘ ਨੇ ਚੜ੍ਹਦੀ ਕਲਾ ਵਾਲੇ। ਇਹ ਜਦੋਂ ਲਾਹੌਰ ਜਾ ਰਹੇ ਨੇ, ਜਦੋਂ ਅਬਦਾਲੀ ਵੱਲੋਂ ਭੇਜੀਆਂ ਹੋਈਆਂ ਗਸ਼ਤੀ ਫੌਜਾਂ ਜਦੋਂ ਆਉਂਦੀਆਂ ਨੇ, ਪਤਾ ਲੱਗਾ ਵੀ ਤਿਆਰ ਬਰ ਤਿਆਰ ਸਿੰਘ ਘੋੜਿਆਂ ਤੇ ਸਵਾਰ ਹੋ ਕੇ ਅਬਦਾਲੀ ਨੂੰ ਸੋਧਣ ਲਈ ਲਾਹੌਰ ਵੱਲ ਨੂੰ ਚੱਲ ਪਏ। ਜਦੋਂ ਇਹਦੀ ਫੌਜ ਨੇ ਵੇਖਿਆ ਵੀ ਘੋੜਿਆਂ ਤੇ ਸਵਾਰ ਹੋ ਕੇ ਸਿੰਘ ਆ ਰਹੇ ਨੇ, ਕੀ ਵੇਖਦੇ ਨੇ, ਇਧਰ ਅਬਦਾਲੀ ਦੀ ਫੌਜ ਮਿਲਦੀ ਹੈ। ਸੈਨਿਕਾਂ ਨੇ, ਸਿਪਾਹੀਆਂ ਨੇ ਪੁੱਛਿਆ ਵੀ ਕਿੱਥੇ ਚੱਲੇ ਜੇ? ਇਹਨਾਂ ਨੇ ਆਖਿਆ, ਅਸੀਂ ਅਹਿਮਦ ਸ਼ਾਹ ਅਬਦਾਲੀ ਨੂੰ ਮਾਰਨ ਵਾਸਤੇ, ਉਹਦਾ ਸਿਰ ਵੱਢਣ ਵਾਸਤੇ ਚੱਲੇ ਹਾਂ। ਜਦੋਂ ਸਿੰਘਾਂ ਨੂੰ ਅਹਿਮਦ ਸ਼ਾਹ ਅਬਦਾਲੀ ਦੇ ਸਾਹਮਣੇ ਪੇਸ਼ ਕੀਤਾ ਤੇ ਇਹਨਾਂ ਦੋਵਾਂ ਬਹਾਦਰਾਂ ਨੇ, ਸੂਰਬੀਰਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਸਾਹਮਣੇ ਪੇਸ਼ ਹੋ ਕੇ ਵੀ ਆਖਿਆ, ਗੱਜ ਕੇ ਜਵਾਬ ਦਿੱਤਾ ਵੀ ਅਸੀਂ ਤੇਰਾ ਸਿਰ ਵੱਢਣ ਵਾਸਤੇ ਤੈਨੂੰ ਸਬਕ ਸਿਖਾਉਣਾ ਚਾਹੁੰਦੇ ਹਾਂ। ਤੂੰ ਸਾਡੀ ਤਾਕਤ ਨੂੰ ਜਾਣਦਾ ਨਹੀਂ, ਅਸੀਂ ਤੇਰੀ ਫੌਜ ਤੋਂ ਡਰਦੇ ਨਹੀਂ। ਜਦੋਂ ਅਬਦਾਲੀ ਦੇ ਸਾਹਮਣੇ ਦੋਵਾਂ ਸਿੰਘਾਂ ਨੇ ਨਿਡਰ ਹੋ ਕੇ ਉੱਤਰ ਦਿੱਤਾ, ਅਬਦਾਲੀ ਸੁਣ ਕੇ ਗੁੱਸੇ ਵਿੱਚ ਆ ਗਿਆ। ਉਹਨੇ ਹੁਣ ਆਪਣੇ ਸਿਪਾਹੀਆਂ ਨੂੰ, ਫੌਜਾਂ ਨੂੰ ਕਿਹਾ ਵੀ ਇਹ ਦੋਵੇਂ ਬਹਾਦਰ, ਇਹ ਜਿਹੜੇ ਸਿੱਖ ਨੇ, ਇਹਨਾਂ ਨੂੰ ਹਾਥੀ ਦੇ ਪੈਰਾਂ ਦੇ ਥੱਲੇ ਕੁਚਲ ਦਿੱਤਾ ਜਾਵੇ। ਐਸਾ ਹੁਕਮ ਸੁਣਾਇਆ ਅਹਿਮਦ ਸ਼ਾਹ ਅਬਦਾਲੀ ਨੇ। ਹੁਣ ਹਾਥੀ ਜਿਹੜਾ ਹੈ ਉਹ ਬੁਲਾਇਆ ਗਿਆ, ਮਹਾਵਤ ਹਾਥੀ ਨੂੰ ਲੈ ਕੇ ਆਉਂਦਾ। ਭਾਈ ਹਾਠੀ ਸਿੰਘ ਹਾਠੂ ਸਿੰਘ ਜੀ ਨੂੰ ਹਾਥੀ ਦੇ ਪੈਰਾਂ ਦੇ ਥੱਲੇ ਸੁੱਟਿਆ ਗਿਆ। ਇਸ ਸਿੰਘ ਨੇ ਐਸੇ ਜ਼ੋਰ ਦੀ ਜੈਕਾਰਾ ਛੱਡਿਆ ਵੀ ਜਿਹੜਾ ਹਾਥੀ ਸੀ ਉਹ ਇੱਕਦਮ ਸਹਿਮ ਗਿਆ ਤੇ ਸਹਿਮ ਕੇ ਪਰੇ ਹੋ ਗਿਆ। ਜਿਹੜਾ ਮਹਾਵਤ ਸੀ ਹਾਥੀ ਨੂੰ ਚਲਾਉਣ ਵਾਲਾ, ਉਹਨੇ ਬਾਰ-ਬਾਰ ਬੜੀ ਕੋਸ਼ਿਸ਼ ਕੀਤੀ ਵੀ ਹਾਥੀ ਜਿਹੜਾ ਹੈ ਅੱਗੇ ਵਧੇ, ਪਰ ਹਾਥੀ ਆਪਣਾ ਕਦਮ ਅੱਗੇ ਵਧਾਉਣ ਤੋਂ ਇਨਕਾਰ ਕਰ ਗਿਆ। ਫਿਰ ਭਾਈ ਹਾਠੂ ਸਿੰਘ ਜੀ ਨੂੰ ਸ਼ੇਰ ਦੇ ਪਿੰਜਰੇ ਦੇ ਵਿੱਚ ਬੰਦ ਕੀਤਾ। ਜਿਹੜੇ ਪਿੰਜਰੇ ਦੇ ਵਿੱਚ ਸ਼ੇਰ ਸੀ, ਉਹ ਪਿੰਜਰੇ ਦੇ ਵਿੱਚ ਬੰਦ ਕਰਦੇ ਨੇ ਭਾਈ ਹਾਠੂ ਸਿੰਘ ਜੀ ਨੂੰ। ਤੇ ਭਾਈ ਹਾਠੂ ਸਿੰਘ ਜੀ ਨੂੰ ਪਿੰਜਰੇ 'ਚ ਬੰਦ ਕਰਨ ਤੋਂ ਬਾਅਦ ਸ਼ੇਰ ਜਿਹੜਾ ਪਿੰਜਰੇ ਦੇ ਵਿੱਚ ਛੱਡ ਦਿੱਤਾ। ਤੇ ਭਾਈ ਹਾਠੂ ਸਿੰਘ ਐਡਾ ਮਹਾਨ ਯੋਧਾ, ਜਿਹਨੇ ਇਕੱਲੇ ਨੇ ਇੱਕ ਸੋਟੀ, ਇੱਕ ਲੱਕੜ ਦਾ ਕੁਤਕਾ ਡੰਡਾ ਲੈ ਕੇ ਭਾਈ ਹਾਠੂ ਸਿੰਘ ਨੇ ਸ਼ੇਰ ਜਿਹੜਾ ਹੈ ਕੁੱਟ-ਕੁੱਟ ਕੇ ਪਿੰਜਰੇ ਦੇ ਵਿੱਚ ਹੀ ਮਾਰ ਦਿੱਤਾ। ਜਦੋਂ ਅਬਦਾਲੀ ਨੂੰ ਪਤਾ ਲੱਗਾ, ਉਹ ਬੜਾ ਪ੍ਰਭਾਵਿਤ ਹੋਇਆ, ਪਰ ਉਹਦੇ ਸਲਾਹਕਾਰਾਂ ਨੇ, ਮੁਲਾਣਿਆਂ ਨੇ ਆਖਿਆ ਅਬਦਾਲੀ ਨੂੰ ਵੀ ਜੇ ਇੱਦਾਂ ਦੇ ਖਤਰਨਾਕ ਬੰਦਿਆਂ ਨੂੰ ਖੁੱਲ੍ਹਾ ਫਿਰਨ ਦੀ ਆਗਿਆ ਨਹੀਂ ਦੇਣੀ ਚਾਹੀਦੀ, ਆਪਣੇ ਲਈ ਬੜਾ ਖਤਰੇ ਵਾਲਾ ਕੰਮ ਹੋਵੇਗਾ। ਹੁਣ ਅਹਿਮਦ ਸ਼ਾਹ ਅਬਦਾਲੀ ਜਿਹੜਾ ਹੈ ਆਪਣੇ ਸਲਾਹਕਾਰਾਂ ਦੀ ਮੰਨ ਕੇ ਹੁਣ ਹੁਕਮ ਦਿੱਤਾ ਹੈ ਵੀ ਦੋ ਹਾਥੀਆਂ ਦੇ ਪੈਰਾਂ ਨੂੰ ਰੱਸੇ ਜਿਹੜੇ ਬੰਨ੍ਹ ਕੇ ਤੇ ਭਾਈ ਹਾਠੂ ਸਿੰਘ ਦੇ ਪੈਰਾਂ ਨੂੰ, ਹੱਥਾਂ ਪੈਰਾਂ ਨੂੰ ਬੰਨ੍ਹ ਦਿੱਤਾ ਜਾਵੇ। ਹੁਣ ਦੋ ਹਾਥੀ ਮੰਗਾਏ ਗਏ, ਦੋਵਾਂ ਹਾਥੀਆਂ ਦੇ ਪੈਰਾਂ ਨੂੰ ਰੱਸੇ ਬੰਨ੍ਹੇ ਗਏ। ਇੱਧਰ ਭਾਈ ਹਾਠੂ ਸਿੰਘ ਦੇ ਹੱਥਾਂ ਪੈਰਾਂ ਨੂੰ ਬੰਨ੍ਹ ਦਿੱਤਾ ਗਿਆ ਤੇ ਜਲਾਦਾਂ ਨੇ ਦੋਵਾਂ ਹੀ ਹਾਥੀਆਂ ਨੂੰ ਵੱਖੋ ਵੱਖ ਦਿਸ਼ਾਵਾਂ ਵੱਲ ਨੂੰ ਤੋਰਿਆ ਤੇ ਜਦੋਂ ਦੋਵੇਂ ਹਾਥੀ ਜਿਹੜੇ ਵੱਖੋ ਵੱਖ ਦਿਸ਼ਾਵਾਂ ਨੂੰ ਤੁਰੇ ਤੇ ਭਾਈ ਹਾਠੂ ਸਿੰਘ ਜੀ ਦਾ ਜਿਹੜਾ ਸਰੀਰ ਸੀ ਉਹ ਦੋ ਫਾੜ ਹੋ ਗਿਆ। ਇਹ ਸੂਰਬੀਰ ਯੋਧਾ ਬਹਾਦਰ ਜਿਹੜਾ ਹੈ, ਬਹਾਦਰਾਂ ਵਾਂਗ ਇਹਨੇ ਸ਼ਹਾਦਤ ਦਿੱਤੀ ਤੇ ਸ਼ਹੀਦ ਹੋਇਆ ਲਾਹੌਰ ਦੇ ਵਿੱਚ ਸਤਾਰਾਂ ਸੌ ਇਕਾਹਠ ਈਸਵੀ ਦੇ ਵਿੱਚ। ਇਸ ਤੋਂ ਪਹਿਲਾਂ ਸਤਾਰਾਂ ਸੌ ਇੱਕ ਦੇ ਵਿੱਚ ਹਾਥੀ ਦਾ ਮੁਕਾਬਲਾ ਕਰਦਾ ਭਾਈ ਬਚਿੱਤਰ ਸਿੰਘ ਜੀ। ਦੂਜੀ ਵਾਰੀ ਹਾਥੀ ਦਾ ਮੁਕਾਬਲਾ ਕੀਤਾ ਭਾਈ ਹਾਠੂ ਸਿੰਘ ਜੀ ਨੇ, ਜਿਹਨੇ ਇੱਕ ਜੈਕਾਰਾ ਛੱਡਿਆ ਤੇ ਹਾਥੀ ਜਿਹੜਾ ਹੈ ਪਿੱਛੇ ਨੂੰ ਭੱਜ ਗਿਆ। ਹੁਣ ਦੋ ਹਾਥੀਆਂ ਦੇ ਪੈਰਾਂ ਦੇ ਨਾਲ ਬੰਨ੍ਹ ਕੇ ਭਾਈ ਹਾਠੂ ਸਿੰਘ ਦਾ ਸਰੀਰ ਜਿਹੜਾ ਹੈ ਦੋ ਫਾੜ ਕਰਕੇ ਸ਼ਹੀਦ ਕੀਤਾ ਗਿਆ। ਉਧਰ ਦੂਜਾ ਸੂਰਮਾ ਭਾਈ ਬਾਗੜ ਸਿੰਘ, ਉਹਨੂੰ ਵੀ ਬਹੁਤ ਸਾਰੇ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ। ਐਸੇ ਮਹਾਨ ਸ਼ਹੀਦ ਭਾਈ ਹਾਠੂ ਸਿੰਘ ਜੀ, ਭਾਈ ਬਾਗੜ ਸਿੰਘ ਜੀ, ਇਹਨਾਂ ਦੀ ਐਸੀ ਸ਼ਹੀਦੀ ਹੈ, ਐਸੀ ਬਹਾਦਰੀ ਹੈ ਜੋ ਸਿੱਖ ਕੌਮ ਦੇ ਵਿੱਚ ਅਦੁੱਤੀ ਮਿਸਾਲ ਹੈ। ਦੋਵਾਂ ਹੀ ਯੋਧਿਆਂ ਨੂੰ, ਦੋਵਾਂ ਹੀ ਸ਼ਹੀਦਾਂ ਨੂੰ ਕੋਟੀ ਕੋਟੀ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।